ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਔਰ ਅੱਜ ਬਹੁਤ ਵੱਡਾ ਦਿਨ ਹੈ ਜੀ, 11ਵੀਂ ਸ਼ਰੀਫ, ਔਰ 11ਵੀਂ ਦਾ ਜਿਹੜਾ ਦਿਹਾੜਾ ਉਹ ਸੋਨੂ ਸਾਈਂ ਜੀ ਵੱਲੋਂ ਇੱਥੇ ਮਨਾਇਆ ਜਾ ਰਿਹਾ ਹੈ। ਬਿਲਕੁਲ ਦਰਬਾਰ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸਾਡੇ ਪਾਪਾ ਜੀ ਬੈਠੇ ਨੇ, ਅਮਰਜੀਤ ਸਾਈਂ ਜੀ, ਔਰ ਸੰਗਤਾਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਔਰ ਸੰਗਤਾਂ ਦੇ ਲਾਈਵ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਸੰਗਤਾਂ ਲੰਗਰ ਛਕਦੀਆਂ ਹੋਈਆਂ ਔਰ ਬਾਹਰ ਧੂਣਾ ਚੱਲਦਾ ਹੋਇਆ ਬਾਬਾ ਜੀ ਦਾ। ਔਰ 11ਵੀਂ ਦੇ ਦਿਹਾੜੇ ਮੌਕੇ ਜਿਹੜੇ ਬੱਚੇ ਸਾਡੇ ਉਹ ਸੇਵਾ ਵੀ ਕਰ ਰਹੇ ਨੇ ਔਰ ਬਾਬਾ ਜੀ ਆਪ ਜਿਹੜੀ ਲੰਗਰ ਦੀ ਸੇਵਾ ਕਰ ਰਹੇ ਨੇ ਔਰ ਸੰਗਤਾਂ ਇੱਥੇ ਇਕੱਤਰਤ ਹੋਈਆਂ ਨੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ। ਇਸ ਦਰਬਾਰ ਦੇ ਉੱਪਰ ਅੱਜ 11ਵੀਂ ਦਾ ਜਿਹੜਾ ਬਹੁਤ ਵੱਡਾ ਦਿਹਾੜਾ ਹੈ, ਉਸ ਦਿਹਾੜੇ ਮੌਕੇ ਸੋਨੂ ਸਾਈਂ ਜੀ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਸਰਕਾਰਾਂ ਦੇ ਦਰਬਾਰ ਤੇ। ਔਰ ਬਾਬਾ ਜੀ ਬੈਠੇ ਨੇ ਅਮਰਜੀਤ ਜੀ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ।
ਜੀ, ਸਤਿ ਸ਼੍ਰੀ ਅਕਾਲ ਭੱਟੀ ਸਾਹਿਬ।
ਸੋ ਬਹੁਤ ਬਹੁਤ ਮੁਬਾਰਕਾਂ ਅੱਜ 11ਵੀਂ ਦੇ ਇਸ ਦਿਹਾੜੇ ਮੌਕੇ। ਬਾਬਾ ਜੀ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਸਲ ਦੇਖੋ ਜੀ, ਸਾਰੀ ਸੰਗਤਾਂ ਨੂੰ ਵੀ ਬਹੁਤ ਵੱਡੀਆਂ ਮੁਬਾਰਕਾਂ। ਜੀ। ਔਰ ਬਾਕੀ ਤੁਹਾਡੇ ਚੈਨਲ ਨੂੰ ਵੀ ਬਹੁਤ ਵੱਡੀਆਂ ਮੁਬਾਰਕਾਂ।
ਕਿਆ ਬਾਤ ਹੈ।
ਜਿਹੜੀ ਕਿ ਤੁਸੀਂ ਸਾਡੀ ਹਰ ਮਤਲਬ ਕਿ ਨਾ ਸੇਵਾਦਾਰਾਂ ਦੀ, ਮਤਲਬ ਕਿ ਦਰਗਾਹਾਂ ਦੀ ਸੇਵਾ ਕਰਦੀ ਹੈ ਤੁਹਾਡਾ ਚੈਨਲ।
ਜੀ ਬਾਬਾ।
ਔਰ ਭੱਟੀ ਸਾਹਿਬ ਤਾਂ ਬਹੁਤ ਹੀ ਤਗੜੀ ਸੇਵਾ ਕਰ ਰਹੇ ਨਾ, ਕਾਬਲ। ਔਰ ਜਦੋਂ ਵੀ ਭੱਟੀ ਸਾਹਿਬ ਨੂੰ ਵੀ ਯਾਦ ਬੁਲਾਉਂਦੇ ਆ ਨਾ, ਜੀ। ਭੱਟੀ ਸਾਹਿਬ ਨੂੰ ਕਿੰਨੇ ਵੀ ਕੰਮ ਹੋਣ, ਉਹ ਫਟਾਫਟ ਭੱਟੀ ਸਾਹਿਬ ਫਟਾਫਟ ਦਰਗਾਹ ਤੇ ਪਹੁੰਚ ਜਾਂਦੇ ਨੇ। ਭੱਟੀ ਸਾਹਿਬ ਦਾ ਵੀ ਬਹੁਤ ਧੰਨਵਾਦ ਤੇ ਚੈਨਲ, ਤਾਰਾ ਚੈਨਲ ਦਾ ਵੀ ਬਹੁਤ ਧੰਨਵਾਦ। ਔਰ ਬਾਕੀ ਸਾਡੇ ਵੱਲੋਂ ਜੀ ਸੰਗਤ ਨੂੰ ਔਰ ਵੱਡੀਆਂ ਵੱਡੀਆਂ ਬਹੁਤ ਵਧਾਈਆਂ, ਔਰ ਜਿਹਦੇ ਵਿੱਚ ਸੋਨੀ ਸਾਡੇ ਬੇਟੇ ਨੂੰ, ਸਾਡੇ ਸੇਵਕ ਨੂੰ, ਉਹਨੂੰ ਵੀ ਬਹੁਤ ਵੱਡੀਆਂ ਵਧਾਈਆਂ ਕਿ ਜਿਹਦੇ ਵਿੱਚ 11ਵੀਂ ਵਾਲੀ ਸਰਕਾਰ ਕਿ ਇਹ ਹਰ ਟਾਈਮ ਉਹਨਾਂ ਨੂੰ ਬਲ ਬਖਸ਼ੇ। ਗਰੀਬ ਭੰਡਾਰਾ ਕਰਕੇ ਜਦੋਂ ਅਸੀਂ ਮਤਲਬ ਕਿ ਹਵਨ ਕਰਿਆ, ਉਹਨਾਂ ਨੂੰ ਇੱਕ ਬੇਨਤੀ ਕੀਤੀ ਵੀ ਮਾਲਕੋ, ਤੁਸੀਂ ਇੱਦਾਂ ਨਾ ਕਰੋ, ਸਾਡੇ ਵੱਲ ਨਾ ਦੇਖੋ। ਜੀ। ਕਿਉਂਕਿ ਅਸੀਂ ਤਾਂ ਜੀਵ ਮਤਲਬ ਇਨਸਾਨ ਹੈ, ਬੋਲਦੇ ਆ, ਅਸੀਂ ਤਾਂ ਛਾਂ ਉਹ ਲੈ ਲੈਂਦੇ ਆ, ਪੱਖਿਆਂ ਥੱਲੇ ਵੀ ਆਪ ਬੋਲਦੇ ਆ। ਲੇਕਿਨ ਜਿਹੜੇ ਜੀਵ ਔਰ ਦਰਖਤ, ਉਹਨਾਂ ਨੂੰ ਬੜੀ ਲੋੜ ਹੈ ਮੀਂਹ ਦੀ।
ਕਿਆ ਬਾਤ ਹੈ।
ਇਹ ਡਮਰੂ ਜ਼ਰੂਰ ਖੜਕਾਓ। ਹਾਂਜੀ, ਕਈ ਦਫਾ ਤਾਂ ਪੰਜਾਬੀ 'ਚ ਪਤਾ ਕੀ ਕਹਿ ਦਿੰਦੇ?
ਮੈਨੂੰ ਲੱਗਦਾ ਹਾਲੇ 24 ਘੰਟੇ ਹੋਏ ਤਾਂ ਨਹੀਂ ਵੀਡੀਓ ਪਾਈ ਨੂੰ।
ਨਾ, ਹਾਂਜੀ, ਉਹ ਕਹਿੰਦੇ ਨੇ ਪਤਾ ਕੀ ਪੰਜਾਬੀ ਦੇ ਵਿੱਚ, ਉਹ ਕਹਿੰਦੇ ਵੀ ਸਮਾਣਾ ਤਾਂ ਨਾ ਜੀ ਕਾਫਰ ਉਹ ਹੈ, ਜਲਾਦਾਂ ਦਾ ਹੈ।
ਜਲਾਦਾਂ ਦਾ।
ਮੈਂ ਇਹਦੀ ਹਾਂ ਜੀ। ਮੈਂ ਕਿਹਾ ਜੀ ਸਾਨੂੰ ਉਹ ਚੀਜ਼ ਨਾ ਸਮਝੋ।
ਕਿਆ ਬਾਤ ਹੈ।
ਕਿ ਸਾਨੂੰ ਜਾਨਵਰਾਂ ਵੱਲੋਂ ਤਾਂ ਮਾਫ ਕਰ ਦਿਓ। ਜਿਹੜੇ ਜਾਨਵਰ ਹੈ, ਉਹ ਤਾਂ ਨਹੀਂ ਵਿਚਾਰੇ ਉਹਨਾਂ ਦੇ, ਉਹ ਤਾਂ ਵਿਚਾਰੇ ਤਰਸ ਰਹੇ ਪਾਣੀ ਤੋਂ, ਪੇਡੇ ਤਰਸ ਰਹੇ ਹੈ।
ਬਿਲਕੁਲ।
ਉਹਨਾਂ ਦੇ ਮੁਤੱਲਕ ਤੁਸੀਂ ਮਿਹਰ ਕਰੋ ਉਹਨਾਂ ਤੇ।
ਔਰ ਉਹ ਵੀਡੀਓ ਦੇ ਵਿੱਚ ਜੋ ਤੁਸੀਂ ਬਾਬਾ ਜੀ ਨੂੰ ਅਰਦਾਸ ਬੇਨਤੀ ਕੀਤੀ ਔਰ ਤੁਹਾਡੀ ਕਬੂਲ ਵੀ ਹੋਈ।
ਬਿਲਕੁਲ।
ਔਰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਭਗਵਾਨ ਇੰਦਰ ਦੇਵਤਾ ਜੀ ਖੁਸ਼ ਹੋਏ ਔਰ ਮੀਂਹ ਦੇਖੋ 2 ਘੰਟੇ ਮੈਨੂੰ ਲੱਗਦਾ ਲਗਾਤਾਰ 2, 2.25 ਘੰਟੇ ਮੈਂ ਕਿਤੇ ਬਾਹਰ ਸੀਗਾ, ਮੀਂਹ ਪਿਆ ਔਰ ਗੁਰੂ ਮਹਾਰਾਜ ਦੀ ਬਹੁਤ ਵੱਡੀ ਮਿਹਰ ਹੋਈ ਹੈ।
ਤਾਰਾ ਚੈਨਲ ਦੇ ਵਾਸਤੇ ਬਹੁਤ ਤਕੜੀਆਂ ਮੁਬਾਰਕਾਂ ਕਿ ਜਿਹੜੀ ਕਿ ਤੁਹਾਡਾ ਤਾਰਾ ਚੈਨਲ ਭੱਟੀ ਸਾਹਿਬ ਹਰ ਜਗ੍ਹਾ ਜਾ ਕੇ ਸੇਵਾ ਕਰ।
ਜੀ। ਜੀ।
ਔਰ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ।
ਹੁਕਮ ਕਰੋ।
ਇਹ ਸਰਕਾਰਾਂ ਦੇ ਕੋਲ ਵੀ ਔਰ ਸੰਗਤ ਦੇ ਵਿੱਚ ਵੀ ਕਿ ਜਿੰਨੇ ਵੀ ਜਵਾਨ ਨੇ ਇੱਥੇ ਬੱਚੇ ਨਸ਼ੇ ਤੋਂ ਮੁਕਤ ਹੋ ਜਾਣ।
ਜੀ। ਕਿਆ ਬਾਤ ਹੈ।
ਔਰ ਮਾਂ-ਬਾਪ ਆਪਣੇ ਬੱਚੇ ਨੂੰ ਪੂਰਾ ਹੀ ਅੱਛੇ ਢੰਗ ਨਾਲ ਧਿਆਨ ਰੱਖਣ ਬੱਚੇ ਦੇ ਉੱਤੇ।
ਬਹੁਤ ਅੱਛੀ ਗੱਲ ਹੈ, ਹਾਂਜੀ।
ਠੀਕ ਹੈ ਜੀ। ਔਰ ਜਿਹੜਾ ਕਿ ਜਿੰਨਾ ਬੰਦਾ ਨਸ਼ੇ ਤੋਂ ਬਚੂਗਾ, ਉਹ ਬੰਦਾ ਆਪਣੀ ਜ਼ਿੰਦਗੀ ਦਾ ਸਫ਼ਰ ਬੜਾ ਵਧੀਆ ਕੱਟੇ। ਵਧੀਆ ਗੁਰੂ ਮਹਾਰਾਜ ਦਾ ਨਾਮ ਵੀ ਲਵੋ। ਇਹ ਹਰ ਸੰਗਤ, ਹਰ ਬੱਚਾ ਇਸ ਗੱਲ ਨੂੰ ਜ਼ਰੂਰ ਸੋਚੇ। ਔਰ ਜਿਹੜੀ ਪੜ੍ਹਾਈ ਅੱਜ, ਪੜ੍ਹਾਈ ਤੋਂ ਬਿਨਾਂ ਕੋਈ ਲਾਈਫ ਨਹੀਂ।
ਜੀ।
ਲਾਈਫ ਹਮੇਸ਼ਾ ਪੜ੍ਹਾਈ ਦੇ ਨਾਲ ਹੈ। ਕੋਈ ਵੀ ਬੱਚਾ ਹੋਰ ਹੈ, ਯਾਰ ਦੋਸਤ, ਉਹਨੂੰ ਵੀ ਬਚਾਓ ਵੀ ਨਾ ਵੀ ਨਸ਼ਾ ਨਹੀਂ ਕਰਨਾ, ਹੋਰ ਜੋ ਮਰਜ਼ੀ ਖਾਓ, ਮੌਜਾਂ ਕਰੋ।
ਜੀ।
ਯਾਰੀ ਦੋਸਤੀ ਤਾਂ ਬੱਚਿਆਂ ਦੀ ਹੁੰਦੀ ਹੁੰਦੀ ਹੈ ਜੀ। ਸੰਗਤ ਵਧੀਆ ਲਵੋ, ਸੰਗਤ। ਅਗਰ ਸੰਗਤ ਵਧੀਆ ਲਵਾਂਗੇ ਨਾ, ਰੰਗ ਵਧੀਆ ਚੜ੍ਹੇਗਾ।
ਜੀ ਬਾਬਾ।
ਹਾਂਜੀ, ਬਾਕੀ ਮੈਂ ਜ਼ਰੂਰ ਕਹੂੰਗਾ।
ਕਿਆ?
ਔਰ ਤਾਰਾ ਚੈਨਲ ਦੀ ਅਸੀਂ ਜਿੰਨੀ ਤਾਰਾ ਚੈਨਲ
ਜੈਕਾਰਾ 11ਵੀਂ ਵਾਲੀ ਸਰਕਾਰ ਦਾ।
ਜੈਕਾਰਾ ਕੀ ਜੈ। ਜੈਕਾਰਾ ਲੱਖ ਦਾਤਾ ਦਾ।
ਬੋਲ ਸਾਚੇ ਦਰਬਾਰ ਕੀ।
ਜੈਕਾਰਾ 11ਵੀਂ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਕਾਲੀ ਕਲਕੱਤੇ ਵਾਲੀ ਦਾ।
ਜੈਕਾਰਾ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਗੁਰੂ ਗੋਰਖ ਮਹਾਰਾਜ ਦਾ।
ਬੋਲ ਸਾਚੇ ਦਰਬਾਰ ਕੀ।
ਜੈਕਾਰਾ ਉਹਨਾਂ ਦੀ ਪਿਆਰੀ ਸੰਗਤ ਦਾ।
ਬੋਲ ਸਾਚੇ ਦਰਬਾਰ
ਕੀ ਜੈ।
ਸੋ ਸਾਈਂ ਜੀ ਨੌਜਵਾਨਾਂ ਨੂੰ ਅਵੇਅਰ ਕਰਦੇ ਹੋਏ ਔਰ ਕਿਤੇ ਨਾ ਕਿਤੇ ਸੇਵਾ ਭਾਵਨਾ ਨਾਲ, ਮਾਂ ਪਿਓ ਦੀ ਸੇਵਾ ਨਾਲ ਜੋੜਦੇ ਹੋਏ, ਸੰਗਤਾਂ ਦੀ ਸੇਵਾ ਦੌਰਾਨ ਸਾਡੇ ਚੰਗੇ ਭਾਗ ਹੈ ਕਿ ਅਸੀਂ ਸਾਈਆਂ ਦੇ ਜਿਹੜੇ ਦਰਬਾਰ ਤੇ ਇੱਥੇ ਪਹੁੰਚੇ ਔਰ ਕਿਤੇ ਨਾ ਕਿਤੇ ਗੁਰੂ ਮਹਾਰਾਜ ਆਪ ਹੀ ਬੁਲਾ ਲੈਂਦੇ ਨੇ। ਸੋ ਆਪਣੇ ਮਾਂ-ਬਾਪ ਦੇ ਆਗਿਆਕਾਰੀ ਰਹੋ ਔਰ ਨਸ਼ਿਆਂ ਤੋਂ ਦੂਰ ਰਹੋ, ਇਹ ਕਹਿਣਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਜੀਤ ਸਿੰਘ ਸਾਈਂ ਜੀ ਦਾ, ਕਿਉਂਕਿ ਜਿਹੜੇ ਸਾਡੇ ਸੋਨੂ ਸਾਈਂ ਜੀ ਨੇ, ਉਹਨਾਂ ਦੇ ਗੁਰੂ ਜੀ ਨੇ ਔਰ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਸਵਾਗਤ ਹੈ ਇਹਨਾਂ ਦਾ। ਸੋ ਤੁਸੀਂ ਜੁੜੇ ਰਹੋ ਇੱਕ tara bole Punjabi channel ਤੇ। ਪਾਪਾ ਜੀ ਖੜੇ ਨੇ ਔਰ ਦੋ ਸ਼ਬਦ ਜ਼ਰੂਰ ਸੋਨੂ ਬਾਬਾ ਜੀ ਨੂੰ ਕਹਾਂਗੇ ਬੋਲਣਗੇ ਔਰ ਪਾਪਾ ਜੀ ਵੀ ਸਾਡੇ ਅਮਰਜੀਤ ਸਿੰਘ ਜੀ ਜ਼ਰੂਰ ਬੋਲਣਗੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋ?
ਜੈ ਪੀਰਾਂ ਦੀ ਜੀ। ਮੇਰੇ ਵੱਲੋਂ ਸਾਰੀ ਸੰਗਤ ਨੂੰ ਆਈ ਨੂੰ ਤਹਿ ਦਿਲੋਂ ਧੰਨਵਾਦ ਹੈ ਜੀ। ਠੀਕ ਹੈ ਜੀ, ਇਸ ਦਰਬਾਰ ਦੇ ਉੱਤੇ ਜੋ ਵੀ ਜੈਸੀ ਵੀ ਕੋਈ ਮਨੋਕਾਮਨਾ ਲੈ ਕੇ ਆਇਆ, ਧੁਰ ਦਰਬਾਰੇ ਮਨਜ਼ੂਰ ਹੈ। ਜੈਸਾ ਵੀ ਕੋਈ ਤਿਲ ਫੁੱਲ ਲਾਇਆ, ਬਾਬਾ ਜੀ ਦਾ ਧੁਰ ਦਰਗਾਹੇ ਮਨਜ਼ੂਰ ਹੈ। ਜੋ ਵੀ ਮਨੋਕਾਮਨਾ ਲੈ ਕੇ ਆਣਗੇ, ਸਭ ਦੀਆਂ ਬਾਬਾ ਜੀ ਇਸੇ ਤਰ੍ਹਾਂ ਹੀ ਮਨੋਕਾਮਨਾ ਪੂਰੀਆਂ ਕਰਨਗੇ।
ਠੀਕ ਹੈ ਸਾਈਂ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਇਸ ਭੰਡਾਰਾ ਚੱਲ ਰਿਹਾ?
ਅੱਜ ਜਿਹੜਾ 11ਵੀਂ ਦਾ ਭੰਡਾਰਾ ਚੱਲਿਆ ਜੀ।
ਜੀ, ਜੀ।
ਅਸੀਂ ਤਾਂ ਇਹੀ ਕਹਾਂਗੇ, ਜਿਹੜੀ ਸੰਗਤ ਪਿਆਰੀ ਆਈ ਹੈ ਜੀ, ਤੇ ਉਹਨਾਂ ਦਾ ਵੀ ਬੜਾ ਧੰਨਵਾਦ ਹੈ। ਬਾਕੀ ਆ ਸਰਕਾਰ ਦਾ ਬਹੁਤ ਤਗੜਾ ਧੰਨਵਾਦ ਹੈ, ਜਿਹੜਾ ਕਿ ਸੰਗਤ ਨੂੰ ਬੜਾ ਵਧੀਆ ਜੋੜਦੀ ਹੈ। ਔਰ ਬਾਕੀ ਸਾਡੇ ਆਪਣਾ ਸਾਈਂ ਜੀ, ਸੋਨੀ ਜੀ, ਇਹ ਬੇਟਾ ਜਿਹੜਾ ਹੈ ਨਾ, ਬਹੁਤ ਉਦਮ ਦੇ ਨਾਲ ਹਰ ਕਾਰਜ ਬਹੁਤ ਹੀ ਵਧੀਆ, ਵਧੀਆ ਤੋਂ ਵਧੀਆ ਹੀ ਬਾਬਾ ਜੀ ਵਾਸਤੇ ਔਰ ਸੰਗਤ ਲਈ ਔਰ ਕਰਦਾ ਹੈ ਔਰ ਸੇਵਾ ਬਹੁਤ ਸੁੰਦਰ ਕਰਦਾ ਹੈ। ਔਰ ਬਾਕੀ ਸਭ ਨੂੰ ਸੁੰਦਰ ਵਧਾਈਆਂ ਦਿੰਦੇ ਆ, ਸੋਨੀ ਜੀ ਨੂੰ ਬਹੁਤ ਵਧੀਆ ਵਧਾਈਆਂ ਦਿੰਦੇ ਆ ਭੰਡਾਰੇ ਦੀਆਂ। ਔਰ ਇਸੇ ਤਰ੍ਹਾਂ ਇਹਦੇ ਜਿਹੜੇ ਬੱਚੇ ਹੈ, ਉਹ ਵੀ ਇਸੇ ਤਰ੍ਹਾਂ ਕਾਬਲ ਹੋਣ ਸੇਵਾ ਕਰਨ ਦੇ। ਅੱਛਾ।
ਠੀਕ ਹੈ, ਧੰਨਵਾਦ ਬਹੁਤ ਬਹੁਤ ਸਾਈਂ ਜੀ।
ਹਾਂ, ਸਾਰੀ ਸੰਗਤ ਨੂੰ ਬਾਈ ਮੁਬਾਰਕਾਂ ਬਹੁਤ ਵੱਡੀਆਂ। ਸੋ ਜਿਹੜੇ ਜਿਹੜੇ ਬੱਚਿਆਂ ਨੇ ਅੱਜ ਇੰਟਰਵਿਊ ਦੇ ਵਿੱਚ ਪੇਪਰ ਦਿੱਤੇ ਗਏ, ਉਹਨਾਂ ਬੱਚਿਆਂ ਨੂੰ ਵੀ ਸਾਡੇ ਸਾਈਂ ਮਾਲਕ ਬਹੁਤ ਰਹਿਮਤ ਕਰਨ ਔਰ ਵਧੀਆ ਹੀ ਰਹਿਮਤ ਦੇ ਵਿੱਚ ਉਹ ਪਾਸ ਹੋਣ ਬੱਚੇ, ਕਿਉਂਕਿ ਸਾਰੇ ਬੜੀ ਮਿਹਨਤ ਕਰਕੇ ਆਏ ਬੱਚੇ। ਜੀ। ਉਹ ਜ਼ਰੂਰ ਉਹਨਾਂ ਤੇ ਮਿਹਰ ਕਰੇ ਮਾਲਕ, ਜ਼ਰੂਰ।
ਅੱਗੇ ਨੂੰ ਘੁੰਮ ਜਾਓ, ਅੱਗੇ ਬੈਠੇ।
ਹਾਂ, ਅੱਗੇ ਲੈ।
ਸੋ ਸਾਈਂ ਅਮਰਜੀਤ ਜੀ, ਜੋ ਕਿ ਬਹੁਤ ਹੀ ਸੰਗਤ ਦੀ ਸੇਵਾ ਭਾਵਨਾ ਕਰਦੇ ਨਜ਼ਰ ਆਉਂਦੇ ਆ ਔਰ ਸਾਡੇ ਸਮਾਜ ਪ੍ਰਤੀ ਇੱਕ ਨੌਜਵਾਨਾਂ ਨੂੰ ਬਹੁਤ ਅੱਛੀ ਸੇਧ ਦੇ ਰਹੇ ਆ। ਔਰ ਬਾਬਾ ਜੀ ਵੀ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਇਹ ਸੇਵਾ ਭਾਵਨਾ ਵਾਲੀ ਸਾਈਡ ਜਿਹੜਾ ਹੈ ਉਹ ਲੈ ਕੇ ਆ ਰਹੇ ਔਰ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ ਉਹ ਸੇਵਾ ਭਾਵਨਾ ਨੂੰ ਜ਼ਰੂਰ ਐਕਸੈਪਟ ਕਰਨ ਔਰ ਨਸ਼ਿਆਂ ਤੋਂ ਦੂਰ ਰਹਿਣ। ਸੋ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਹੋ ਸਾਈਆਂ ਦੇ ਦਰਬਾਰ ਤੋਂ। ਸੋ ਤੁਸੀਂ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ। ਅੱਜ ਪੀਰਾਂ ਦੇ ਦਰਬਾਰ ਤੋਂ, ਜਿੱਥੇ ਕਿ ਸੋਨੂ ਬਾਬਾ ਜੀ ਵੱਲੋਂ, ਸੋਨੂ ਸਾਈਂ ਜੀ ਵੱਲੋਂ ਗੁਰੂ ਮਹਾਰਾਜ ਦੀ 11ਵੀਂ ਮਨਾਈ ਜਾ ਰਹੀ ਹੈ ਔਰ ਲੰਗਰ ਜਿਹੜੇ ਇੱਥੇ ਚੱਲ ਰਹੇ ਨੇ ਸਵੇਰ ਤੋਂ ਹੀ ਔਰ ਦੂਰੋਂ ਦੂਰੋਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ ਨੇ। ਦਰਬਾਰ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ। ਸੋਨੂ ਸਾਈਂ ਜੀ ਵੱਲੋਂ ਅਤੇ ਸੰਗਤਾਂ ਵੱਲੋਂ ਜਿਹੜਾ ਇਹ ਇੱਥੇ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਅੱਜ 11ਵੀਂ ਦਾ ਦਿਹਾੜਾ ਹੈ ਔਰ ਬਾਬਾ ਜੀ ਦਾ ਦਿਹਾੜਾ ਮਨਾਉਂਦੇ ਹੋਏ ਸੋਨੂ ਸਾਈਂ ਜੀ ਵੱਲੋਂ, ਬਾਬਾ ਅਮਰਜੀਤ ਜੀ ਵੱਲੋਂ, ਸੰਗਤਾਂ ਵੱਲੋਂ, ਸਮੂਹ ਸੰਗਤਾਂ ਵੱਲੋਂ ਇਸ ਜਗ੍ਹਾ ਦੇ ਉੱਪਰ, ਇਸ ਦਰਬਾਰ ਦੇ ਉੱਪਰ ਲੰਗਰ ਲਗਾਇਆ ਗਿਆ ਹੈ ਔਰ ਲੰਗਰ ਦੀ ਸੇਵਾ ਕਰਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸੋਨੂ ਸਾਈਂ ਜੀ, ਬਾਬਾ ਅਮਰਜੀਤ, ਸਾਡੇ ਪਿਆਰੇ ਬੱਚੇ ਔਰ ਸਾਡੇ ਇੱਧਰ ਵੀਰ ਬਾਹਰੋਂ ਆ ਕੇ ਸੇਵਾ ਕਰ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ। ਇਹ ਦਰਬਾਰ ਜਿਹੜਾ ਹੈ, ਇਹ ਆਪਾਂ ਨੂਰਪੁਰਾ ਜਿਹੜਾ ਹੈ, ਉਸ ਸਾਈਡ ਤੋਂ ਬਣਿਆ ਹੋਇਆ ਦਰਬਾਰ ਹੈ ਔਰ ਬਹੁਤ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਹਰ ਮਨੋਕਾਮਨਾ ਜਿਹੜੀ ਇੱਥੇ ਪੂਰੀ ਹੁੰਦੀ ਹੈ। ਸੋ ਸੋਨੇ ਸਾਈਂ ਦੇ ਗੁਰੂ ਜੀ ਅਮਰਜੀਤ ਜੀ ਸਾਈਂ ਵੱਲੋਂ, ਅਮਰਜੀਤ ਬਾਬਾ ਜੀ ਵੱਲੋਂ ਵੀ ਬਹੁਤ ਵੱਡਾ ਉਪਰਾਲਾ ਸਮੇਂ-ਸਮੇਂ ਸਿਰ ਕਰਦੇ ਰਹਿੰਦੇ ਨੇ। ਪਿੱਛੇ ਉਹਨਾਂ ਨੇ ਭੰਡਾਰਾ ਵੀ ਕਰਾਇਆ ਔਰ ਅਸੀਂ ਉਸ ਭੰਡਾਰੇ ਦਾ ਲਾਈਵ ਕਰਕੇ ਆਏ ਔਰ ਬਹੁਤ ਗੁਰੂ ਮਹਾਰਾਜ ਨਾਲ ਜੁੜੇ ਹੋਏ ਨੇ ਔਰ ਅਕਸਰ ਹੀ ਸੇਵਾ ਕਰਦੇ ਰਹਿੰਦੇ ਆ ਔਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤਾਂ ਦੇ ਨਾਲ ਜੁੜੇ ਹੋਏ ਨੇ ਔਰ ਤੁਸੀਂ ਵੀ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ।